ਗੱਲ ਕਰ ਰਹੇ ਜੀ, ਇਹਨਾਂ ਨਾਲ ਗੱਲ ਕਰ ਲੈਣਾ ਹੱਕ ਬਣਦਾ ਵਿੱਚ ਗੱਲ ਕੋਈ ਮੇਰੇ ਨਾਲ ਗੱਲ ਕਰੋ। ਵੱਡਾ ਅਫਸਰ ਖੜਾ ਵੀ, ਛੋਟੇ ਅਫਸਰ ਨੂੰ ਨਹੀਂ ਗੱਲ ਕਰਨੀ ਚਾਹੀਦੀ।
ਫੌਜੀ ਫੌਜੀ।
ਮੈਂ ਬਾਹਰ ਖੜ ਜੰਨਾ, ਇਹਨਾਂ ਨੂੰ ਜਾਣ ਦਿਓ।
ਨਹੀਂ ਨਹੀਂ ਨਹੀਂ,
ਅਸੀਂ ਬਾਹਰ ਖੜ ਜਾਣੇ ਜੀ।
ਆਪਾਂ ਤਾਂ ਬਾਹਰ ਹੀ ਖੜਾਂਗੇ ਜੀ, ਦੋ ਜਾਣੇ ਜਾਣਗੇ ਬਾਈ।
ਤੁਸੀਂ ਜਾਓ ਜੀ, ਅੱਜ ਐਲਆਰ ਸਾਹਿਬ ਨੂੰ ਭੇਜ ਦਿਓ।
ਕੋਈ ਨਹੀਂ, ਕੋਈ।
ਦੇਖੋ, ਪੂਰਾ ਉਤਸ਼ਾਹ ਹੈਗਾ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ। ਅੱਜ ਸਾਰੇ ਦੇ ਸਾਰੇ ਵਾਰਡਾਂ ਵਿੱਚ ਅਸੀਂ ਆਪਦੇ ਕੈਂਡੀਡੇਟ ਖੜਾ ਕੀਤੇ ਨੇ, ਖੜੇ ਕੀਤੇ ਨੇਗੇ ਤੇ ਇੱਥੇ ਉਹਨਾਂ ਦੇ ਨਾਮਜ਼ਦਗੀ ਕਾਗਜ਼ ਭਰੇ ਨੇਗੇ। ਤੇ ਇੱਥੇ ਵੀ ਅੱਜ ਧੱਕਾ ਸ਼ੁਰੂ ਹੋ ਗਿਆ ਆਮ ਆਦਮੀ ਪਾਰਟੀ ਸਰਕਾਰ ਦਾ, ਅੰਦਰ ਜਾਣ ਨਹੀਂ ਦਿੱਤਾ ਕਿਸੇ ਨੂੰ। ਮੈਂ ਤਾਂ ਤੁਹਾਡੇ ਰਾਹੀਂ ਇਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਅਕਾਲੀ ਦਲ ਸੰਘਰਸ਼ਾਂ ਵਿੱਚੋਂ ਨਿਕਲੀ ਹੋਈ ਪਾਰਟੀ ਹੈ, ਸੌ ਸਾਲ ਪੁਰਾਣੀ ਪਾਰਟੀ ਹੈਗੀ। ਇਹ ਜਿਹੜੇ ਝੂਠ ਬੋਲ ਕੇ, ਸ਼ਗੂਫੇ ਛੱਡ ਕੇ ਜਿਹੜੇ ਪਾਰਟੀ ਤੁਸੀਂ ਲੋਕਾਂ ਨੂੰ ਇੱਕ ਇੱਕ ਵਾਰੀ ਤਾਂ ਗੁੰਮਰਾਹ ਕਰ ਲਿਆ, ਦੁਬਾਰੇ ਤੁਸੀਂ ਕਿਤੇ ਗੁੰਮਰਾਹ ਨਹੀਂ ਕਰ ਸਕਦੇਗੇ। ਪੰਚਾਇਤੀ ਇਲੈਕਸ਼ਨਾਂ ਵਿੱਚ ਵੀ ਅਕਾਲੀ ਦਲ ਨੇ ਬਹੁਤ, ਮੈਂ ਲਗਭਗ ਮੈਨੂੰ ਲੱਗਦਾ ਸੱਤਰ ਪਰਸੈਂਟ ਸਰਪੰਚ ਅਕਾਲੀ ਦਲ ਨੇ ਬਣਾਏ ਨੇਗੇ ਤੇ ਨਗਰ ਕੌਂਸਲ ਦੇ ਇਲੈਕਸ਼ਨਾਂ ਵਿੱਚ ਵੀ ਵੱਧ ਤੋਂ ਵੱਧ ਅਸੀਂ ਆਪਦੇ ਕੈਂਡੀਡੇਟ ਜਿਤਾਵਾਂਗੇ, ਕੋਈ ਧੱਕਾ ਨਹੀਂ ਕਰਨ ਦਿੰਦੇ। ਤਕੜੇ ਕੈਂਡੀਡੇਟ ਨੇਗੇ, ਸਾਡੀ ਟੀਮ ਬਹੁਤ ਵਧੀਆ ਹੈਗੀ। ਹਰਮਿੰਦਰ ਜੀ ਖੜੇ ਨੇਗੇ ਪ੍ਰਧਾਨ ਸਾਹਿਬ, ਜੈਲਦਾਰ ਸਾਹਿਬ ਖੜੇ ਨੇਗੇ, ਮਲਕਾਣਾ ਸਾਹਿਬ ਖੜੇ ਨੇ, ਸਾਰੇ ਪੁਰਾਣੇ ਲੀਡਰ ਨੇਗੇ, ਪੁਰਾਣੇ ਵਰਕਰ ਨੇਗੇ, ਪੁਰਾਣੇ ਲੀਡਰ ਨੇਗੇ। ਇਹਨਾਂ ਨੇ ਇਲੈਕਸ਼ਨਾਂ ਪਹਿਲਾਂ ਲੜੀਆਂ ਹੋਈਆਂ ਨੇਗੀਆਂ, ਸਭ ਕੁਝ ਇਹਨਾਂ ਨੂੰ ਪਤਾ ਹੈਗਾ। ਸਾਡੀ ਟੀਮ ਬਹੁਤ ਤਕੜੀ ਹੈ, ਜਿਹੜੇ ਸਾਰੇ ਸਾਡੇ ਕੈਂਡੀਡੇਟ ਨੇਗੇ, ਬਹੁਤ ਵਧੀਆ ਤਰੀਕੇ ਨਾਲ ਅਸੀਂ ਇਲੈਕਸ਼ਨ ਲੜ ਕੇ ਤੇ ਵੱਧ ਤੋਂ ਵੱਧ ਅਸੀਂ ਸੀਟਾਂ ਕੱਢ ਕੇ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ। ਜੇ ਆਪਾਂ ਪਿਛਲੇ ਪੰਦਰਾਂ ਸਾਲ, ਵੀਹ ਸਾਲ ਤੇ ਝਾਤੀ ਮਾਰੀਏ ਤਾਂ ਜੇ ਕੋਈ ਇੱਥੇ ਡਿਵੈਲਪਮੈਂਟ ਹੋਈ ਹੈ Talwandi Sabo ਦੇ ਵਿੱਚ ਤੇ ਉਹ ਅਕਾਲੀ ਦਲ ਨੇ ਕੀਤੀ ਹੈਗੀ। ਮੈਨੂੰ ਹਲੇ ਵੀ ਯਾਦ ਹੈ, ਬਾਦਲ ਸਾਹਿਬ ਦੇ ਟਾਈਮ ਤਕਰੀਬਨ ਸੌ ਕਰੋੜ ਦੀ ਗ੍ਰਾਂਟ Talwandi Sabo ਵਾਸਤੇ ਉਹ ਲੈ ਕੇ ਆਏ ਸੀਗੇ। ਇਹ ਜਿਹੜੇ ਆ ਝਾੜੂ ਵਾਲੇ ਨੇਗੇ, ਦੋ ਢਾਈ ਕਰੋੜ ਨਾਲ ਹੀ ਇਹ ਛਾਲਾਂ ਮਾਰੀ ਜਾਂਦੇ ਨੇਗੇ। ਲੋਕ ਬਹੁਤ ਸੂਝ ਸੂਝਵਾਨ ਵਾਨ ਹੋ ਗਏ ਨੇਗੇ, ਬਹੁਤ ਸਮਝਦਾਰ ਹੋ ਗਏ ਨੇਗੇ ਤੇ ਲੋਕਾਂ ਨੇ ਜਿਹੜੇ ਕੰਮ ਅਕਾਲੀ ਦਲ ਦੇ ਕੀਤੇ ਹੋਏ ਨੇ, ਖਾਸ ਕਰਕੇ ਜਿਹੜੇ ਮੈਂ ਸਮਝਦਾਗਾ ਜਿਹੜੇ ਆਪਣੇ ਗਰੀਬ ਗੁਰਬਾ ਹੈਗਾ, ਜਿੰਨੇ ਗਰੀਬ ਵਾਰਡ ਨੇਗੇ, ਜੇ ਕੋਈ ਆਪਣੀਆਂ ਬੀਬੀਆਂ, ਮੈਨੂੰ ਲੱਗਦਾ ਛੇ ਬੀਬੀਆਂ ਆਪਣੀਆਂ ਖੜੀਆਂ ਨੇਗੀਆਂ ਇਲੈਕਸ਼ਨਾਂ ਦੇ ਵਿੱਚ, ਜੇ ਕਿਸੇ ਨੇ ਕੋਈ ਗਰੀਬਾਂ ਦੇ ਵਾਸਤੇ ਕੰਮ ਕੀਤਾ ਤੇ ਉਹ ਅਕਾਲੀ ਦਲ ਨੇ ਕੀਤਾ ਗਾ, ਚਾਹੇ ਉਹ ਆਟਾ ਦਾਲ ਹੋਵੇ, ਚਾਹੇ ਵਜ਼ੀਫੇ ਹੋਣ ਜਿਹੜੇ ਐਸਸੀ ਵਜ਼ੀਫੇ ਨੇਗੇ, ਜਾਂ ਕੋਈ ਸੜਕਾਂ ਬਣਾਈਆਂ ਹੋਣ, ਗਲੀਆਂ ਬਣਾਈਆਂ ਹੋਣ, ਮੰਡੀਆਂ ਬਣਾਈਆਂ ਹੋਣ, ਸਭ ਕੁਝ ਅਕਾਲੀ ਦਲ ਨੇ, ਧਰਮਸ਼ਾਲਾ ਬਣਾਈਆਂ ਹੋਣ, ਸਭ ਕੁਝ ਅਕਾਲੀ ਦਲ ਨੇ ਕੀਤਾ। ਕਾਂਗਰਸ ਨੇ ਨਾ ਇੱਕ ਇੱਟ ਲਾਈ ਹੈਗੀ ਤੇ ਇਹ ਆਮ ਆਦਮੀ ਪਾਰਟੀ ਵਾਲੇ ਤਾਂ ਇੱਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਉਹੀ ਪੱਟਣ ਤੇ ਲੱਗੇ ਹੋਏ ਨੇ।